ਦੀਟੀ ਨਾਲ ਜੀ 8840 ਨਹੀਂ ਗਲਤ ਹਰ ਸਕ ਕੀਤੀ ਹੈ ਪੰਜਾਬੀ ਨਹੀਂ ਹੈਗਾ ਵਿਹਾਰ ਪੀਸਟੀ ਦਾ ਸ਼ਾਇਦ ਹੈਗਾ ਜੀ ਕੁੜੀਆਂ ਨੇ ਰੋਲਾ ਪਾਇਆ ਤੇ ਆ ਕੇ ਉਹਨੇ ਮੰਦਰ ਕੋਲੇ ਨੂੰ ਬੋਲਿਆ ਕਿ ਅੰਕਲ ਮੈਨੂੰ ਉਤਾਰ ਦੋ ਥੱਲੇ ਤੇ ਉਹਨੇ ਕੁੜੀਆਂ ਨੂੰ ਉਤਾਰਤਾ ਥੱਲੇ ਤੇ ਉਹ ਟੀਚਰ ਕੋਲੇ ਗਈ ਸਿੱਧੀ ਆਪਣੇ ਟੀਚਰ ਨੂੰ ਆਪਣਾ ਹਾਲ ਦੱਸਿਆ ਟੀਚਰ ਨੇ ਮੈਨੂੰ ਫੋਨ ਕੀਤਾ ਤੇ ਸਕੂਲ ਅਸੀਂ ਗਏ ਆ ਸਾਰਾ ਕੁਝ ਟੀਚਰ ਨੇ ਸਾਨੂੰ ਦੱਸਿਆ ਤਾਂ ਜਾ ਕੇ ਕਿਤੇ ਇਹਦੇ ਪਾਪਾ ਨੇ ਇਹਨੂੰ ਲੱਭਿਆ ਹੈਗਾ ਹਾਂਜੀ ਮੈਡਮ ਕੀ ਨਾਮ ਹੈ ਜੀ ਮਨਜੀਤ ਮਨਜੀਤ ਜੀ ਕੀ ਮਾਮਲਾ ਕੀ ਹੈ ਤੁਸੀਂ ਥਾਣੇ ਆਏ ਹੋ ਮੇਰੀ ਬੇਟੀ ਨਾਲ ਜੀ ਆਟੋ ਆਟੋ ਚਾਲਕ ਨੇ ਗਲਤ ਹਰਸਤ ਕੀਤੀ ਹੈ ਕੌਣ ਆਟੋ ਚਾਲਕ ਹੈ ਜੀ ਕੀ ਉਹਦਾ ਨਾਮ ਵਗੈਰਾ ਹੈ ਪਤਾ ਨਹੀਂ ਜੀ ਸਾਨੂੰ ਵੈਸੇ ਉਹ ਪੰਜਾਬੀ ਨਹੀਂ ਹੈਗਾ ਵਿਹਾਰ ਬਲੂਸੀ ਦਾ ਸ਼ਾਇਦ ਹੈਗਾ ਉਹ ਸਕੂਲ ਵੱਲੋਂ ਲਗਾਇਆ ਗਿਆ ਸੀ ਜਾਂ ਤੁਸੀਂ ਆਪਣੇ ਵੱਲੋਂ ਲਾਇਆ ਸੀ ਨਹੀਂ ਕਿਸਨੇ ਸੀਗਾ ਵੈਸੇ ਵੀ ਬੇਟੀ ਆ ਰਹੀ ਸੀਗੀ ਉਹਨੇ ਕੁੜੀਆਂ ਨੂੰ ਰੋਕ ਕੇ ਆਟੋ ਵਿੱਚ ਬਿਠਾ ਲਿਆ ਥੋੜੀ ਦੇਰ ਬਾਅਦ ਉਹ ਕਹਿਣ ਲੱਗ ਜੱਜੇ ਬੈਠ ਜਾ ਕੁੜੀ ਅੱਗੇ ਬੈਠ ਗਈ ਉਹਨੇ ਉਹਨੂੰ ਅੱਗੇ ਬਿਠਾ ਕੇ ਕੁੜੀ ਨਾਲ ਗਲਤ ਹਰਕਤ ਕੀਤੀ ਜੀ ਕੁੜੀਆਂ ਨੇ ਰੋਲਾ ਪਾਇਆ ਤੇ ਆ ਕੇ ਉਹਨੇ ਮੰਦਰ ਕੋਲੇ ਨੂੰ ਬੋਲਿਆ ਕਿ ਅੰਕਲ ਮੈਨੂੰ ਉਤਾਰ ਦੋ ਥੱਲੇ ਤੇ ਉਹਨੇ ਕੁੜੀਆਂ ਨੂੰ ਉਤਾਰਤਾ ਥੱਲੇ ਤੇ ਉਹ ਟੀਚਰ ਕੋਲੇ ਗਈ ਸਿੱਧੀ ਆਪਣੇ ਟੀਚਰ ਨੂੰ ਆਪਣਾ ਹਾਲ ਦੱਸਿਆ ਟੀਚਰ ਨੇ ਮੈਨੂੰ ਫੋਨ ਕੀਤਾ ਤੇ ਸਕੂਲ ਅਸੀਂ ਗਏ ਆ ਸਾਰਾ ਕੁਝ ਟੀਚਰ ਨੇ ਸਾਨੂੰ ਦੱਸਿਆ ਤਾਂ ਜਾ ਕੇ ਕਿਤੇ ਇਹਦੇ ਪਾਪਾ ਨੇ ਇਹਨੂੰ ਲੱਭਿਆ ਹੈਗਾ ਬੱਸ ਸਟੈਂਡ ਕੋਲੇ ਆ ਕੇ ਜੀ ਬੱਚੀ ਨੇ ਤੁਹਾਨੂੰ ਦੱਸਿਆ ਕਿ ਮੇਰੇ ਨਾਲ ਕਿਦਾਂ ਠੀਕ ਹੈ